ਇਹ ਸਵੇਰ ਦਾ ਸਿਰ ਨਹੀਂ ਵਾਹਿਆ, ਹੇਅਰ ਸਟਾਈਲ ਨਹੀਂ ਅੱਜ ਹੋਣ ਡਿਆ, ਕੰਡੀਸ਼ਨਰ ਨਹੀਂ ਲਗਾਇਆ। ਕਿੱਡੇ ਸੋਹਣੇ ਵਾਲ ਆ ਤੇ ਕੀ ਬਣ ਗਏ, ਏਦਾਂ ਵਧੀਆ ਲੱਗਦੇ ਆ। ਆਵੇ ਅੱਜ ਸਵੇਰ ਦੇ ਨਹੀਂ ਵਗੇ, ਚਿੜੀਆਂ ਪੈ ਗਈਆਂ। ਮੈਂ ਤੇ ਇਸ ਵੇਲੇ ਤੱਕ ਦੋ ਟਾਈਮ ਸਿਰ ਵਾਹ ਲੈਂਦੀ, ਅੱਜ ਨਾ ਤੇ ਹੇਅਰ ਸਟਾਈਲ ਹੀ ਬਣਿਆ। ਚੱਲ ਕੋਈ ਨਾ, ਲੋਸ਼ਨ ਲਾਸ਼ਨ ਲਾ ਲੈਂਦੀ। ਅੱਜ ਤੇ ਨਾ ਇੱਕ ਤੇ ਮੇਰਾ ਮੇਕਅਪ ਦਾ ਸਮਾਨ ਵੀ ਖਤਮ ਹੋ ਗਿਆ ਵਾ, ਨਾ ਮੇਰੀ ਬਿੰਦੀ ਵੀ ਆਖਰੀ ਰਹਿ ਗਈ। ਮੈਂ ਕਹਿੰਦੀ ਅੱਜ ਐਕਟਿਵਾ ਵੀ ਉਹ ਲੈ ਕੇ ਗਏ, ਅਜੇ ਤੀਕ ਨਹੀਂ ਦੇ ਕੇ ਗਏ ਗਵਾਂਢੀ। ਮੈਂ ਤਾਂ ਆਪ ਹੀ ਜਾ ਕੇ ਸਮਾਨ ਲੈ ਆਉਂਦੀ ਹਾਂ, ਇਹਨਾਂ ਨੂੰ ਆਉਂਦੀ ਸ਼ਾਮਾਂ ਨੂੰ, ਮੇਰੀ ਕੱਲ੍ਹ ਨੂੰ ਲਾਉਣ ਵਾਸਤੇ ਬਿੰਦੀ ਵੀ ਹੈ ਨਹੀਂ ਆ। ਥੋੜ੍ਹਾ ਬਹੁਤਾ ਸਮਾਨ ਮੁੱਕਾ, ਉਹ ਮੰਗਾ ਲੈਂਦੀ ਹਾਂ, ਲੈ ਲੈਂਦੀ ਹਾਂ। ਫਿਰ ਲੰਮੇ ਸੁੱਕ ਜਾਣਾ ਤੇ ਨਾ ਮਰ ਮਰ ਪਸੀਨਾ।
ਪੰਮੋ, ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਤੇ ਨਾ ਲੰਮੇ ਲੱਗੀ ਪੈਣ, ਸਿਰ ਜਿਹਾ ਵਾਹ ਕੇ ਹਟੀ ਆ।
ਸਾਰਾ ਦਿਨ ਨਾ ਤੇਰੇ ਆਹ ਸ਼ਕੀਨੀਆਂ ਹੀ ਨਹੀਂ ਸੂਤਰ ਆਉਂਦੀਆਂ, ਕਦੀ ਸਿਰ ਵਾਹ ਲਾ, ਕਦੀ ਕੁਛ ਕਰ ਲਾ, ਕੋਈ ਕੰਮ ਵੀ ਕਰ ਲਿਆ ਕਰ।
ਤੇ ਕੰਮ ਸਾਰਾ ਕੀਤਾ ਹੀ ਆ ਘਰ ਦਾ, ਥੋੜ੍ਹਾ ਬਹੁਤਾ ਕੰਮ ਕਿੰਨਾ ਕੀਤਾ ਮੈਂ ਸਵੇਰ ਦਾ ਚੌਂਕੇ ਦਾ, ਤੁਸੀਂ ਕਿਹੜਾ ਕੱਲਾ ਕਰਨ ਦੇ ਜੀ? ਮੈਂ ਤਾਂ ਸਵੇਰ ਦਾ ਸਿਰ ਵੀ ਨਹੀਂ ਵਾਹਿਆ ਸੀ, ਮੈਂ ਕਿਹਾ ਚੱਲ ਅੱਜ ਘੜੀ ਨੂੰ ਕਿੱਥੇ ਮੈਂ ਦੋ ਟਾਈਮ ਐ ਵਾਹ ਲੈਣੀ।
ਕੀ ਆਨੀ ਸਿਰ ਨਹੀਂ ਵਾਹਿਆ? ਸਿਰ ਤੇ ਦਿਹਾੜੀ ਚ ਤੂੰ ਦੋ ਵਾਰੀ ਵਾਹੁਣੀ, ਹਜੇ ਸਿਰ ਹੀ ਨਹੀਂ ਵਾਹਿਆ। ਨਹੀਂ ਵਾਹਿਆ। ਸਿਰ ਤੇ ਸਵੇਰੇ ਤੂੰ ਉੱਠਦਿਆਂ ਸਾਰ ਪਹਿਲਾਂ ਸਿਰ ਵਾਹੁਣੀ, ਫਿਰ ਤੂੰ ਦੁਪਹਿਰੇ ਵਾਹੁਣੀ, ਫਿਰ ਤੂੰ ਸ਼ਾਮਾਂ ਨੂੰ ਵਾਹੁਣੀ।
ਵੇ ਕਰਮੋ, ਅੱਜ ਨਹੀਂ ਵਗਿਆ, ਅੱਜ ਨਹੀਂ ਮੈਂ ਸਵੇਰ ਦਾ ਸਿਰ ਵਾਹਿਆ। ਅੱਜ ਤੇ ਮੈਂ ਸਵੇਰ ਦਾ, ਮੈਂ ਤੁਹਾਨੂੰ ਦੱਸਣ ਤੇ ਡਈ ਆ ਵੀ ਨਹੀਂ ਵਾਹਿਆ ਮੈਂ ਅੱਜ, ਇੱਕੋ ਟਾਈਮ ਹੀ ਆ ਹੁਣ ਵਾਹੁਣ ਡਈ ਆ ਮਾੜਾ ਚੰਗਾ ਜਿਹਾ।
ਦੱਸ, ਉੱਤੋਂ 2 ਵੱਜ ਗਏ, ਇੱਕ ਤੇ ਚਾਹ ਦਾ ਟਾਈਮ ਹੋਇਆ ਪਿਆ, ਇੱਕ ਉੱਤੋਂ ਕੱਪੜੇ ਤਾਰ ਤੋਂ ਲਾਹੁਣ ਵਾਲੇ ਆ। ਤੇ ਕੀ ਕੋਈ
ਇਹ ਕੋਈ ਵੱਡਾ ਕੰਮ ਹੀ? ਪਹਿਲਾਂ ਤੁਸੀਂ ਕੱਪੜੇ ਲਾਹ ਲਓ, ਫਿਰ ਤੁਸੀਂ ਚਾਹ ਬਣਾ ਲਿਓ, ਅਜੇ ਹੈਗੇ 10-15 ਮਿੰਟ।
ਤੇ ਜੇ ਇਹ ਗੱਲ ਕਹਿ ਦਿੰਦੇ ਵੀ ਚਾਹ ਮੈਂ ਬਣਾ ਲੈਂਦੀ, ਕੱਪੜੇ ਤੁਸੀਂ ਲਾਹ ਲਓ, ਤੇ ਫਿਰ ਕਿੱਡੀ ਕੁ ਗੱਲ ਸੀ?
ਮੈਨੂੰ ਘੜੀ ਕੁ ਲੰਮੇ ਪੈ ਲੈਣ ਦਿਓ, ਮੈਂ ਕਰ ਲੈਂਦੀ ਆ, ਵਿੱਚ ਚਿੜੀਆਂ ਪੈ ਗਈਆਂ, ਅੱਜ ਨਹੀਂ ਵਾਹਿਆ ਸਵੇਰ ਦਾ ਸਿਰ।
ਬਸ ਲੰਮੇ ਪਏ ਰੱਖਣਾ, ਹੋਰ ਨਹੀਂ ਕੋਈ ਕੰਮ ਕਰਨਾ। ਹੁਣ ਮੈਂ ਕੱਪੜੇ ਜੋੜਨ ਲੱਗੀ, ਚਾਹ ਬਣਾ ਲਿਓ।
ਮੈਂ ਤਾਂ ਹਜੇ ਘੜੀ ਲੰਮੇ ਪੈਣਾ ਵਾ।
ਇਹਨੂੰ ਵਿਆਹ ਲਿਆਂਦਾ, ਆਂਹਦੇ ਸੀ ਕਿ ਪੜ੍ਹੀ ਲਿਖੀ ਆ, ਫਲਾਣ ਢੀਂਗ, ਸਾਰਾ ਕੰਮ ਕਰਦੀ ਆ, ਫਿਰ ਵੀ ਸਾਰੇ ਘਰ ਦੇ ਕੰਮ ਜਾਣਦੀ ਆ। ਸਵਾਹ ਸਾਰੇ ਘਰ ਦੇ ਕੰਮ ਜਾਣਦੀ ਆ। ਇੱਕ ਕੰਮ ਕਰਕੇ ਤੇ ਆਪਣੀ ਬੂਥੀ ਸਵਾਰਨ ਬਹਿ ਜਾਂਦੀ, ਕਦੀ ਵਾਲ ਸਵਾਰਨ ਬਹਿ ਜਾਂਦੀ। ਕੋਈ ਚੱਜ ਦਾ ਬੰਦਾ ਕੰਮ ਕਰੇ, ਹੈਂ। ਇੱਕ ਵਾਰੀ ਔਂਤਰਾ ਸਵੇਰ ਦਾ ਸਿਰ ਵਾਹਿਆ, ਕਿਤੇ ਦੂਜੀ ਜਾ ਕੇ ਫੇਰ ਅਗਲੇ ਦਿਨ ਵਾਹੁਣਾ। ਇਹਨੇ ਤਾਂ ਪਖੰਡ ਹੀ ਫੜਿਆ ਵਾ ਇਹਨੇ ਤੇ। ਜੇ ਕੰਮ ਨੂੰ ਪਖੰਡ ਹੀ ਫੜਿਆ, ਕਰਨਾ ਕੀ ਆ? ਕੋਈ ਚੱਜ ਦਾ ਤਾਂ ਕੰਮ ਕਰਨਾ ਹੀ ਨਹੀਂ। ਪਤਾ ਨਹੀਂ ਵੰਨ ਸਵੰਨੀਆਂ ਕਰੀਮਾਂ, ਵੰਨ ਸਵੰਨੇ ਲੋਸ਼ਨ ਲਿਆ ਲਿਆ ਰੱਖੇ ਘਰ। ਵੇਹਨੀ ਆ, ਵੇਖ ਵੇਖ ਕੇ ਹੈਰਾਨ ਹੁੰਨੀ ਆ ਵੀ ਕਿੱਥੋਂ ਇਹ ਨਵੇਂ ਤੁਰ ਪਏ, ਕਦੀ ਮੈਂ ਤੇ ਵੇਖੇ ਨਹੀਂ ਸੀ। ਹੁਣ ਆਖਣ ਡਈ ਮੇਰੀਆਂ ਕਰੀਮਾਂ ਵੀ ਮੁੱਕ ਗਈਆਂ। ਲਾਹ ਲੂੰਗੀ ਕੱਪੜੇ, ਤੁਸੀਂ ਜਦੋਂ ਜਵਾਬ ਦਿੱਤਾ ਤੇ ਮੈਂ ਹੀ ਲਾਹੁਣੇ, ਮੈਂ ਲਾਹ ਲੂੰਗੀ। ਮਾਸਾ ਜਿੰਨਾ ਸੁੱਖ ਨਹੀਂ ਹੈਗਾ।
ਆਖਿਆ ਸੀ ਦੋ ਜਾਣੀਆਂ ਆਈਆਂ, ਰਲ ਮਿਲ ਕੇ ਕੰਮ ਕਰ ਲਿਆ ਕਰਾਂਗੀਆਂ, ਕੰਮ ਝੱਟ ਹੋ ਜਾਣੇ। ਮੈਨੂੰ ਕੀ ਪਤਾ ਵੀ ਇੱਥੇ ਉਹੀ ਕਹੀ ਤੇ ਉਹੀ ਕੁਹਾੜੀ ਚੱਲਣੀ, ਸਿਆਪੇ ਮੇਰੇ ਜੋਗੇ ਹੀ ਰਹਿਣੇ। ਹੁਣ ਵਗਿਆ ਨੀ
ਕਿਹਦੇ ਨਾਲ ਗੱਲਾਂ ਕਰੀ ਜਾਣ ਡਈ ਸੀ?
ਮੈਂ ਕਿਹਦੇ ਨਾਲ ਗੱਲਾਂ ਕਰਨੀਆਂ? ਹੁਣ ਆਹ ਵਾਲ ਖਿਲਾਰ ਕੇ ਬਹਿ ਗਈ ਆ। ਘਰ ਨੂੰ ਧੀ ਆ, ਅਕਸਰ ਤੇ ਵਾਲ ਸੋਹਣਾ ਬੜਾ, ਰਬੜ ਬੈਂਡ ਗੁੱਤ ਕਰ।
ਦੱਸ ਨੌ ਧੀ ਆ ਤੇ ਹੁਣ ਇਹਨਾਂ ਨੂੰ ਕੀ ਕਰਾਂ? ਇਹ ਬਾਅਦ ਚ ਇੱਦਾਂ ਹੀ ਰਹਿਣੇ ਨਾ।
ਇੱਥੋਂ ਕੋਈ ਬਾਹਰੋਂ ਆ ਗਿਆ ਤੇ ਕਿੱਡੇ ਬੁਰੇ ਲੱਗੀਦਾ, ਸਿਆਣੀ ਬਣਿਆ ਕਰ, ਸੋਹਣੀ ਬੜੀ ਗੁੱਤ ਕਰਕੇ ਤੇ ਰਬੜ ਬੈਂਡ ਪਾ ਤੇ ਨਾਲੇ ਚਾਹ ਧਰ ਲਾ ਘੁੱਟ, ਆ ਵੀ ਆ ਗਿਆ ਬਾਹਰੋਂ।
ਚਾਹ ਤੇ ਮੈਂ ਕੋਈ ਨਹੀਂ ਜੀ, ਤੁਸੀਂ ਐਂ ਕਰੋ ਵੀ ਮੈਨੂੰ ਇਹਦਾ ਤਾਂ ਸਨਸਕਰੀਨ ਹੈਗੀ ਤੁਹਾਡੇ ਕੋਲ? ਮੇਰੀ ਖਤਮ ਹੋ ਗਈ ਹੈ।
ਹਾਏ ਹਾਏ ਨੀ, ਮੈਂ ਤੇ ਕਦੀ ਨਹੀਂ ਉਹ ਗਿਰੀ ਜੀ ਦਾ ਤੇਲ ਲਾ ਲੈਂਦੀ, ਮੈਂ ਤੇ ਕਹਿੰਦੀ ਸੱਸ ਕਰੀਮਾਂ ਕਰੂਮਾਂ ਕਦੀਆਂ ਲਾਈਆਂ, ਇਹ ਕੀ ਹੁੰਦੀਆਂ ਵਾ?
ਨਹੀਂ, ਕੋਈ ਸਮਝ ਨਹੀਂ ਆਉਂਦੀ, ਐਵੇਂ ਪੁੱਛ ਬੈਠੀ।
ਗਿਰੀ ਦਾ ਤੇਲ ਲਾਇਆ ਕਰ, ਉਹਦੇ ਨਾਲ ਵਧੀਆ ਰਹਿੰਦਾ ਬੰਦਾ, ਮੂੰਹ ਮਾਂ ਵੀ ਸਾਫ਼ ਰਹਿੰਦਾ ਵਾ।
ਚਾਹ ਬਣਾ ਲਾ ਹਾਂ ਵਧੀਆ ਜੀ।
ਲੈ, ਹੁਣ ਮੈਂ ਕੱਪੜੇ ਨਾ ਜੋੜਾਂ? ਫੋਨ ਆ ਗਿਆ ਹੁਣ ਮੇਰਾ।
ਫਿਰ ਮੈਂ ਕੱਪੜੇ ਜੋੜ ਦੇਣੀ, ਫਿਰ ਚਾਹ ਬਣਾ ਲਿਆ, ਇੱਥੇ ਬੈਠੀ ਬੈਠੀ ਘੜੀ ਕੁ ਧੁੱਪੇ।
ਇਹਨਾਂ ਕੀ ਕਹਿਣਾ ਮੈਨੂੰ ਅੱਜ।
ਥੋੜਾ ਜਿਹਾ ਰਹਿ ਗਿਆ। ਆਪ ਸਾਰੀਆਂ ਚੀਜ਼ਾਂ ਲਾ ਲੈਂਦੀ ਤੇ ਮੈਨੂੰ ਕਹਿ ਦਿੰਦੀ ਹੈ ਨਹੀਂ ਕੁਛ ਵੀ। ਮੈਨੂੰ ਇੱਕ ਘੰਟਾ ਹੋ ਗਿਆ ਫੋਨ ਤੇ ਲੱਗੀ ਪੂਰਾ। ਜੋੜਾ।
ਕਿਹਦਾ? ਕਿਵੇਂ ਕੰਮ ਸੀ?
ਬਸ ਵੀ ਕਰ ਜਾ ਫੋਨ ਤੇ ਗੱਲਾਂ, ਹੁਣ ਚਾਹ ਬਣਾ ਲਿਆ ਘੁੱਟ।
ਨਾ। ਕਿ ਨਾ। ਕਿਵੇਂ ਸੀ?
ਧੁੱਪੇ ਮੰਜੀ ਡਾਹ ਲਈ, ਛਾਵੇਂ ਮੰਜੀ ਕਰ ਲੈਂਦਾ।
ਅੱਛਾ, ਅੱਛਾ।
ਵੀ ਲਾ ਲਾ ਕੇ ਨਾ ਸਾਰੀ ਦਿਹਾੜੀ ਕੱਪੜੇ ਹੀ ਸੁੱਟੀ ਜਾਂਦੇ ਰਹਿੰਦੇ ਸਾਰਾ ਟੱਬਰ।
ਇੰਨਾ ਤਾਂ ਨਹੀਂ, ਥੋੜਾ ਹੀ ਆ, ਨੇੜੇ ਹੀ ਆ। ਹਾਂ। ਫੋਨ ਕੋ ਤੂੰ ਫਿਰ ਤੂੰ ਆਪਣੇ ਮਤਲਬ ਨੂੰ ਕੀਤਾ, ਤੂੰ ਤੇ ਹੋਰ ਦਾ ਨਹੀਂ ਕੀਤਾ।
ਪਤਾ ਨਹੀਂ ਕੀ ਦਾ ਹੁੰਦਾ।
ਕੋਈ ਨਾ, ਪਰ ਨੰਬਰ ਹੈਗਾ ਤੇ ਉਹਦੇ ਕੋਲ ਫੋਨ ਹੈਗਾ।
ਗੱਲਾਂ ਹੀ ਕਰੀ ਤੁਰੀ ਜਾਂਦੀ ਹੈ।
ਉਹਦੇ ਲਈ ਇੱਥੇ ਹੀ ਲੈ ਲਾ।
ਜੇ ਕਿਤੇ ਮੇਰੇ ਕੰਨ ਨੂੰ ਫੋਨ ਲੱਗ ਜੇ, ਉਸੇ ਨੇ ਕੋਲ ਆ ਜਾਣਾ।
02258।
ਹੁਣ ਨੀ ਇਹਦੀ ਚਾਹ ਨੂੰ ਕਵੇਲਾ ਹੁੰਦਾ, ਕੱਪੜਿਆਂ ਨੂੰ ਕਵੇਲਾ।
ਹਾਂ। ਹੋਰ ਭਾਬੀ ਵੀ ਠੀਕ ਠਾਕ ਨੇ? ਹਾਂ, ਵਧੀਆ, ਸਕੂਲ ਗਏ। ਹਾਂ। ਅਸੀਂ ਵਿਹਲੇ ਹਾਂ।
ਨਹੀਂ, ਕੀ ਗੱਲ, ਜੇ ਫੋਨ ਆ ਹੀ ਗਿਆ ਸੀ ਹੈ ਤੇ ਤੂੰ ਇਹ ਵਿੱਚ ਹੀ ਬੋਲੀ ਜਾਨੀ, ਜੇ ਅਗਲੇ ਸੁਣ ਲੈਣ ਤੇ ਫਿਰ ਕੀ ਆਖਣ?
ਕਰ ਲੋ। ਨਹੀਂ ਸੁਣ ਲੈਣ ਫਿਰ ਕਿਹੜੀ ਗੱਲ, ਕੰਮ ਹੀ ਆਖਣ ਦੇ, ਤੁਸੀਂ ਵੀ ਤਾਂ ਵਿੱਚੇ ਕਹੀ ਜਾਂਦੇ ਰਹਿੰਦੇ ਆ।
ਤੇ ਫਿਰ ਜਦੋਂ ਬੰਦੇ ਫੋਨ ਕਰਦਾ, ਗੱਲ ਕਰਦਾ, ਉਦੋਂ ਤੇ ਬੰਦਾ 5-10 ਮਿੰਟ ਚੁੱਪ ਰਹਿੰਦਾ ਕਿ ਨਹੀਂ ਰਹਿੰਦਾ, ਕਿ ਬੋਲੀ ਜਾਣਾ ਹੁੰਦਾ?
ਵੇਖ, ਜਦੋਂ ਮੇਰਾ ਕਿਸੇ ਦਾ ਫੋਨ ਆਉਂਦਾ ਹੋਵੇ ਨਾ, ਵਿੱਚੇ ਕੋਲ ਆ ਕੇ ਮੈਂ ਤੇ ਹੌਲੀ ਹੌਲੀ ਗੱਲ ਕਹਿ ਦਿੰਦੀ ਸੀਗੀ, ਮੈਂ ਤੇ ਉਹ ਫੋਨ ਵਾਲੇ ਤੇ ਨੂੰ ਸੁਣ ਗਈ।
ਵੈਸੇ ਨਾ ਪੰਮੋ, ਤੂੰ ਬਹੁਤ ਚਲਾਕ ਆ। ਹੁਣ ਮੈਂ ਕੱਪੜੇ ਲਾਹ ਕੇ ਲਿਆਂਦੇ ਤੇ ਵੇਲਾ ਕਿੱਡੀ ਛੇਤੀ ਜੋੜਨ ਲੱਗ ਪਈ ਵੀ ਮੈਨੂੰ ਜਾ ਕੇ ਰਸੋਈ 'ਚ ਚਾਹ ਨਾ ਬਣਾਉਣੀ ਪੈ ਜੇ ਕਿਤੇ।
ਹੁਣ ਚਾਹ ਬਣਾ ਲਿਆ, ਮੈਂ ਕੱਪੜੇ ਸਾਰੇ ਤੈਅ ਕਰ ਲਏ।
ਵੇਖਿਆ ਸਭ ਮੈਨੂੰ ਪਤਾ ਤੂੰ ਪਖੰਡ ਕਰਦੀ
ਹੈਂ, ਲਾਉਣ ਦੇ ਨਾਲ ਜਿਹੜਾ ਜ਼ੋਰ ਲੱਗ ਗਿਆ ਵਾ। ਹੁਣ ਕਿਹਦਾ ਆਉਂਦਿਆ ਸੀ?
ਹੋ ਕਿਸੇ ਦਾ, ਤੂੰ ਕੀ ਲੈਣਾ?
ਜਦੋਂ ਮੇਰਾ ਪੁੱਛ ਕੇ ਵੇਖ ਤੇ ਫਿਰ ਤੁਹਾਨੂੰ ਮੈਂ ਦੱਸਾਂ ਕਿਹਦਾ ਆਉਂਦਿਆ।
ਮੇਰੇ ਮਾਮੇ ਦੇ ਮੁੰਡੇ ਦਾ ਫੋਨ ਸੀ। ਕੁਝ ਕਹਿਣਾ ਵਾ?
ਉਹ ਕੁਛ ਮੰਗਣ ਹੀ ਦੇ, ਕੁਛ ਮੰਗਣ ਨੂੰ ਫੋਨ ਕੀਤਾ ਹੋਣਾ ਹੋਰ ਉਹਨੇ।
ਆਹੋ ਆਹੋ, ਕਿ ਅੱਗੇ ਵੀ ਸਭ ਕੁਝ ਮੰਗਦੇ ਫਿਰਦੇ ਆ। ਰੌਲਾ ਹੀ ਪਾਈ ਜਾਣਾ ਹੁੰਦਾ। ਹੁਣ ਇੰਨੇ ਨੀ ਕੱਪੜੇ, ਕੱਪੜੇ ਹੋਰ ਵੀ ਹੈਗੇ ਆ।
ਹੋਰ ਕਿੱਥੇ, ਮੈਨੂੰ ਤੇ ਇੰਨੇ ਦਿਖੇ ਸੀ, ਉਹ ਤੇ ਗਿੱਲੇ ਜੇ।
ਆਹ ਸੁੱਕੇ ਆ, ਆਹ ਵੀ ਸਟੈਂਡ ਭਰਿਆ ਪਿਆ, ਜੋੜਨ ਵਾਲੀ ਬਣ, ਕੱਪੜੇ ਬਥੇਰੇ ਆ।
ਤੇਰੇ ਤੇ ਨਾ ਵੈਸੇ ਨਿਆਣੇ ਬਹੁਤ ਹੀ ਕੱਪੜੇ ਕਰਦੇ, ਬਹੁਤ ਹੀ ਕੱਪੜੇ ਜ਼ਿਆਦਾ ਕਰਦੇ।
ਤੇਰਾ ਹਜੇ ਹੈਗਾ ਨੀ ਨਾ ਕੁਛ ਵੀ ਨਾ ਕੁਛ, ਤੈਨੂੰ ਆਉਂਦੀਆਂ ਗੱਲਾਂ।
ਹੈਗਾ ਨੀ।
ਜਦੋਂ ਮਹਾਰਾਜ ਨੇ ਦਿੱਤੇ ਨਾ ਫਿਰ ਪਤਾ ਲੱਗੂਗਾ ਖਲਾਰੇ ਪੈਂਦੇ ਕਿ ਨਹੀਂ ਪੈਂਦੇ।
ਚੱਲ ਚਾਹ ਰੱਖਿਆ ਹੋਣੀ ਵੀ ਮੈਨੂੰ ਚਾਹ ਬਣਾ ਲਿਆ, ਫਿਰ ਜੋੜ ਲਵਾਂ ਕਿ ਤੇਰਾ ਟਾਈਮ ਆ।
ਮੈਂ ਨੀ ਚਾਹ ਬਣਾਉਣੀ, ਚਾਹ ਦੀ ਟਾਈਮ ਤੇਰੀ ਵਾਰੀ ਤੇ ਤੂੰ ਹੀ ਬਣਾ ਕੇ ਲਿਆ।
ਮੈਂ ਕੱਪੜੇ ਵੀ ਜੋੜਦੀ ਸਾਰੇ।
ਆ ਵੰਨ ਸਵੰਨੀਆਂ ਪੋਨੀਆਂ ਤੇ ਵੰਨ ਸਵੰਨੇ ਸਿਰ ਵਾਹੁਣੇ, ਆ ਬਿੰਦੀ ਲਾਉਣੀ ਤੇ ਨਹੀਂ ਭੁੱਲਦੀ ਤੇ ਕੰਮ ਕਰਨੇ ਤੇ ਭੁੱਲ ਜਾਂਦੀ ਹੈ। ਹੁਣ ਫੇਰ ਵਾਲਾਂ ਨੂੰ ਹੀ ਹੱਥ ਮਾਰੀ ਜਾਂਦੀ, ਜਾ ਚਾਹ ਬਣਾ ਲਾ।
ਦੱਸ ਕੀ ਆਦਤ ਪਈ ਹੈ ਤੁਹਾਨੂੰ ਬੋਲਣ ਦੀ? ਆਹ ਤੇ ਤੁਸੀਂ ਜੂੜਾ ਜਿਹਾ ਕਰ ਛੱਡਣਾ ਤੇ ਨਾ ਮੈਨੂੰ ਕਰਨ ਦੇਣਾ।
ਤੇ ਤੇਰੇ ਵਾਂਗੂ ਵਾਲ ਬੰਨੇ ਆ, ਖਲਾਰੇ ਤੇ ਨਹੀਂ, ਤੂੰ ਤੇ ਸ਼ਦਾਈਆਂ ਵਾਂਗੂ ਹੱਥਾਂ 'ਚ ਹੀ ਵਾਲ ਰੱਖਦੀ। ਵੇਖਣ ਵਾਲੇ ਆਂਢ ਗੁਆਂਢ ਵੀ ਮੈਨੂੰ ਕਹਿੰਦੇ ਹੈ ਨੀ ਤੇਰੀ ਦਰਾਣੀ ਕਿੱਦਾਂ ਦੀ, ਜਦੋਂ ਵੇਖੋ ਜੇ ਗਲੀ 'ਚ ਵੀ ਤੁਰੀ ਜਾਂਦੀ ਤਾਂ ਵੀ ਹੱਥ 'ਚ ਵਾਲ ਹੀ ਫੜੇ ਹੁੰਦੇ ਆ।
ਬਸ ਤੈਨੂੰ ਜੋ ਕਹਿੰਦੇ ਆਂਢ ਗੁਆਂਢ, ਜਿੰਨੇ ਕਹਿਣਾ ਮੈਨੂੰ ਕਹਿਣ, ਹੈਂ ਤੈਨੂੰ ਕਾਹਤੋਂ ਕਹਿਣਾ?
ਤੈਨੂੰ ਅਗਲੇ ਕਹਿੰਦੇ, ਉਹ ਆਂਹਦੇ ਮੇਰੀ ਲੜਾਈ ਦੀ ਪਾਣੀ ਐਵੇਂ ਕਹਿੰਦੇ ਨੇ।
ਮੈਂ ਵੀ ਅਗਲਿਆਂ ਦਾ ਮੂੰਹ ਭੰਨਾ।
ਹੁਣ ਛੱਡ ਦੇ ਇਹਨਾਂ ਨੂੰ ਕਿ ਜਿਹੜੇ ਦੋ ਹੈਗੇ ਉਹ ਵੀ ਇਧਰ ਝਾੜ ਕੇ ਤੇ ਫੇਰ ਹੀ ਹਟਣਾ ਵਾ।
ਦੋ ਮੂੰਹੇ ਹੋ ਗਏ ਸਾਰੇ ਵਾਲ ਖਰਾਬ ਹੋ ਗਏ ਵਾਲ ਵੀ, ਕੱਪੜੇ ਲਾਉਣ ਵਾਲੇ ਘੱਟ ਧਿਆਨ ਨੀ, ਸਾਰਾ ਧਿਆਨ ਮੇਰੇ ਵੱਲੇ ਆ। ਕਿਵੇਂ ਨਾ ਪਤਾ ਨਹੀਂ ਢਿੱਡ 'ਚ ਕੀ ਹੋਈ ਜਾਂਦਾ ਇਹ, ਕਿਉਂ ਏਦਾਂ। ਦੱਸ ਤੈਨੂੰ ਇੰਨੀ ਔਖੀ ਹੈ ਤੇ ਤੂੰ ਵੀ ਆ ਖੋਲ ਆਪ ਤੇ ਤੂੰ ਗੁੰਦ ਜੇ ਇਹਨਾਂ ਨੂੰ ਕਰ ਛੱਡਦੀ। ਮੋਢਾ ਮੇਰਾ ਦੁਖਣ ਡਿਆ ਵਾ, ਤੈਨੂੰ ਚਾਹ ਬਣਾ ਲਿਆ।
ਹੁਣ ਆ ਕੰਘੀ ਆ ਨਾ, ਮੇਰੀ ਗੱਲ ਸੁਣ, ਹੁਣ ਸਿਰ ਵਾਹਿਆ ਨਾ, ਆ ਕੰਘੀ ਆ ਨਾ, ਇਹ ਇੱਥੇ ਪਈ ਰਹਿਣੀ, ਇਹ ਥੋੜੀ ਚੁੱਕਣੀ, ਇਹ ਮੈਂ ਚੁੱਕੂ।
ਤੇ ਮੰਜੇ ਤੇ ਪਈ ਆ, ਕਿਹੜੀ ਥੱਲੇ ਸੁੱਟਦੀ ਆ? ਵੇਖ ਫੇਰ ਕਿੰਨੇ ਕੱਪੜੇ ਲਾ ਲੈਂਦੇ ਆ, ਜੇ ਗਿੱਲੇ ਹੀ ਤਾਂ ਬਸ ਆਪੇ ਫੇਰ ਤੋਂ ਜੜਾ ਲਵਾਂ।
ਤੇ ਤੈਨੂੰ ਕਿਹਨੇ ਕਿਹਾ ਜੋੜਨ ਨੂੰ? ਤੂੰ ਚਾਹ ਬਣਾ, ਕੱਪੜੇ ਨਾ ਜੋੜ।
ਵੇਖ ਚਾਹ ਤਾਂ ਨਹੀਂ, ਮੈਂ ਸ਼ਾਮੀ ਨਹੀਂ ਜਾਣਾ, ਮੈਨੂੰ ਹੋਇਆ ਜ਼ੁਕਾਮ। ਚਾਹ ਬਣਾ ਲਿਆ। ਵੇਖ ਜਿੱਦਾਂ ਤੂੰ ਬਿਮਾਰ ਹੁੰਦੀ ਹੈ, ਮੈਂ ਕੰਮ ਕਰ ਹੀ ਦਿੰਦੀ ਆ, ਤੂੰ ਕਰ ਰਿਹਾ।
ਚਾਹ ਬਣਾ ਲਿਆ।
ਮੈਨੂੰ ਨੀਂਦ ਵੀ ਆਈ ਜਾਂਦੀ ਹੈ।
ਵਾਸੀਆਂ ਤਾਂ ਐ ਲੈਂਦੀ ਜਿਵੇਂ ਪਤਾ ਨੀ ਕੀ ਅਮਲ ਟੁੱਟਿਆ ਹੁੰਦਾ ਤੇ ਨਸ਼ੇੜੀ ਜੀ।
ਨੀਂਦ ਆਈ ਜਾਂਦੀ ਹੈ ਤੇ ਕੀ ਕਰਾਂ।
ਚੱਲ ਮੈਂ ਨਾ ਆਹ ਸਟੈਂਡ ਵਾਲੇ ਵੀ ਕੱਪੜੇ ਲਾਹ ਕੇ ਇਹਨੂੰ ਫੜਾ। ਇਹਦੇ ਭਾਣੇ ਕਿਤੇ ਕੱਪੜੇ ਜੋੜਨੇ ਸੌਖੇ ਹੀ ਆ। ਦੋ ਕੁ ਜੋੜ ਲੂੰਗੀ ਤੇ ਅਰਮਾਨ ਨਾਲ ਬਹਿ ਜੂੰਗੀ, ਤੈਨੂੰ ਮੈਂ ਬਹਾਉਣੀ ਆ। ਚਾਹ ਕੋਈ ਨਹੀਂ ਮੈਂ ਬਣਾ ਲੂੰਗੀ, ਚਾਹ ਤੇ ਉੱਥੇ ਕਿਤੇ ਮੰਤਰ ਪੜ੍ਹਨਾ, ਝੱਟ ਚਾਹ ਬਣ ਜਾਣੀ। ਆਹ ਵੀ ਜੋੜੂੰਗੀ। ਵਿਹਲੀ ਤੇ ਮੈਂ ਵੀ ਨਹੀਂ ਓਨਾ ਚਿਰ ਤੈਨੂੰ ਬਹਿਣ ਦੇਣਾ। ਇਹਦਾ ਇਰਾਦਾ ਹੋਊਗਾ ਵੀ ਚਾਹ ਬਣਾਉਣ ਡੈ ਪਊਗੀ ਤੇ ਮੈਂ ਲੰਮੇ ਪੈ ਜੂੰਗੀ। ਤੈਨੂੰ ਮੈਂ ਲੰਮੇ ਪਾਉਂਦੀ ਚੰਗੀ ਤਰ੍ਹਾਂ। ਚੱਲ, ਨਾਲੇ ਕੱਪੜੇ ਜੁੜ ਜਾਣਗੇ, ਨਾਲੇ ਚਾਹ ਬਣ ਜੂਗੀ। ਨਿਆਣਿਆਂ ਦੇ ਕੱਪੜੇ, ਨਿਆਣੇ ਸਕੂਲੋਂ ਆਉਣ ਵਾਲੇ ਹੋ ਗਏ। ਸੁੱਖ ਨਾਲ ਨਿਆਣਿਆਂ ਦੇ ਕੱਪੜੇ, ਜੀ ਹੋਣ ਤੇ ਕੱਪੜੇ ਹੁੰਦੇ। ਅੱਗੋਂ ਕੱਪੜੇ ਦੱਸਦੀ, ਤੁਹਾਡੇ ਤੇ ਕੱਪੜੇ ਹੀ ਬੜੇ ਹੁੰਦੇ। ਪਤਾ ਨਹੀਂ ਕਿੱਥੇ ਰੱਖੀ ਸੀ ਇਹ। ਲੈ ਫੜ, ਆਹ ਵੀ ਜੋੜ ਦੇ। ਜੋੜ ਦੇ ਕੱਪੜੇ ਹੁਣ।
ਆਹ ਤਾਂ ਸਾਰੇ ਅਲਮਾਰੀ ਚੋਂ ਕੱਢ ਲਿਆਈ ਹੁਣ।
ਅੱਜ ਕਿਉਂ ਕੱਢ ਲਏ? ਸੁੱਖ ਨਾਲ ਧੋਤੇ ਕੱਪੜੇ ਬੱਚਿਆਂ ਦੇ, 2 ਦਿਨ ਹੋ ਗਏ ਧੋਤੇ ਨਹੀਂ ਸੀ, ਮੈਂ ਨਾਗਾ ਪਾ ਕੇ ਧੋਨੀ, ਅੱਜ ਤੀਜੇ ਦਿਨ ਧੋਤੇ ਆ। ਤੇ ਸੁੱਖ ਨਾਲ ਦੋ ਦੋ ਸੂਟ ਜੁੜੇ ਤੇ ਧੋਤੇ ਆ।
ਨਹੀਂ, ਜੇ ਕੋਈ ਰਹਿ ਗਿਆ ਹੋਰ ਵੀ ਵੇਖ ਲਿਆ।
ਐਵੇਂ ਨਾ ਰੌਲਾ ਨਾ ਪਾਈ ਜਾਇਆ ਕਰ, ਮੈਂ ਪਹਿਲਾਂ ਹੀ ਕੱਪੜੇ ਜੋੜਨ ਲੱਗੀ ਸੀ।
ਨਾਲੇ ਮੈਂ ਇੱਕ ਤੁਹਾਨੂੰ ਗੱਲ ਕਹਿਣੀ ਹੈ ਕਿ ਇੰਨੀ ਤੇ ਕੁੜਕ ਮੱਲਣ ਵਾਲੀ ਕੁਕੜੀ ਵੀ ਨਹੀਂ ਕੁੜ ਕੁੜ ਕਰਦੀ ਜਿੰਨਾ ਤੁਸੀਂ ਕਰੀ ਜਾਂਦੇ ਉੱਥੇ ਬੈਠੇ। ਓਨੇ ਤੇ ਕੱਪੜੇ ਨਹੀਂ ਲਿਆਉਂਦੇ, ਕੁੜ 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 ਕੁੜ, ਬਸ ਬੰਦਾ ਚੁੱਪ
ਮੈਂ ਕੁੜ ਕੁੜ ਕਿੱਥੇ ਕੀਤਾ? ਤੇਰਾ ਕੰਨ ਮੇਰੇ ਵੱਲ ਹੀ
ਅਲਮਾਰੀ 'ਚ ਖਿਲਾਰ ਲਏ ਹੋਣੇ ਕੱਪੜੇ ਤੇ ਉਹ ਵੀ ਚੁੱਕ ਕੇ ਮੇਰੇ ਗਾੜੀ ਢੇਰ ਲਾਤਾ ਵੀ ਲੈ, ਮੈਂ ਅਲਮਾਰੀ ਵਾਲੇ ਕੱਪੜੇ ਜੋੜਨ ਦਾ ਠੇਕਾ ਨਹੀਂ ਲਿਆ।
ਤੈਨੂੰ ਪਤਾ ਕੀ ਲੱਗਦਾ ਸੀ ਵੀ ਲੀੜੇ ਜੋੜਨੇ ਸੌਖੇ ਪਏ। ਜੋੜ ਲਾ ਹੁਣ, ਤੈਨੂੰ ਚਾਹ ਤਾਂ ਮੈਂ ਤੈਨੂੰ ਬਣਾ ਕੇ ਪਿਆ ਦੇਣੀ, ਪਰ ਕੱਪੜੇ ਵੀ ਜੋੜਦੀ ਹੁਣ।
ਇੰਨੇ ਕੱਪੜੇ ਤੇ ਮੈਂ ਕਿਸੇ ਤਾਰ ਤੇ ਵੀ ਨਹੀਂ ਪਏ ਵੇਖੇ, ਸਾਰੇ ਕੱਪੜੇ ਵਿੱਚੋਂ ਕੱਢ
ਕੁਛ ਮੈਂ ਤਾਰ ਤੇ ਪਾਏ, ਕੁਛ ਹੈਂਗਰ ਤੇ ਪਾਏ, ਤੂੰ ਅੰਨ੍ਹੀ ਹੋਈ, ਦਿਸਦਾ ਨੀ ਤੈਨੂੰ?
ਤੇਰਾ ਵਿਆਹ ਵਾਲੇ ਘਰ ਜਿੰਨਾ ਨੀ, ਇੰਨੇ ਵਿਆਹ ਵਾਲੇ ਘਰ 'ਚ ਵੀ ਨਹੀਂ ਖਲਾਰਾ ਹੁੰਦਾ ਜਿੰਨਾ ਇਹਨੇ ਪਾਇਆ ਵਾ। ਜੋ ਲੀੜੇ ਧੋ ਧੋ ਕਮਲਿਆਂ ਤਰ੍ਹਾਂ, ਸ਼ਦਾਈਆਂ ਤਰ੍ਹਾਂ ਸੁੱਟੀ ਤੁਰੀ ਜਾਂਦੀ, ਰੰਗ ਲਾਹੀ ਤੁਰੀ ਜਾਂਦੀ। ਸਰਫ ਦਾ ਹੀ ਖੌਅ ਆ। ਕੰਮ ਕਾਹਦਾ ਵਾ, ਕੰਮ ਕਰਦੀ, ਮੈਂ ਕੰਮ ਕਰਦੀ, ਉੱਤੇ ਉੱਤੇ ਭੁੜਕਦੀ ਫਿਰਦੀ। ਮੈਂ ਤਾਂ ਮੇਰੇ ਤੋਂ ਨਹੀਂ ਜੋੜੇ ਜਾਂਦੇ, ਮੇਰੀ ਤੇ ਬਾਂਹ ਵੀ ਥੱਕ ਗਈ ਜੋੜ ਜੋੜ ਕੇ। ਇਹ ਤੇ ਕਰ ਤੂੰ ਸਨਸਕਰੀਨ ਮੰਗੀ ਮੈਂ, ਉਹ ਵੀ ਨਹੀਂ ਹੈਗੀ। ਦੱਸ ਨਾਰੀਅਲ ਤੇਲ ਕੋੜਿਆਂ ਤਰ੍ਹਾਂ ਲਾ ਛੱਡਦੀ, ਵੇਖ ਮੇਰੇ ਸਾਰੇ ਵਾਲ ਵੀ ਖਰਾਬ ਹੋਈ ਜਾਂਦੇ। ਇੰਨਾ ਇੰਨਾ ਕੰਮ ਕਰਾਉਂਦੀ, ਇੰਨਾ ਤੇ ਮੈਂ ਕਦੀ ਕੀਤਾ ਹੀ ਨਹੀਂ। ਨਾ ਇਹਨੇ ਬਹਿਣਾ, ਨਾ ਇਹਨੇ ਬਹਿਣ ਦੇਣਾ। ਜੇ ਲੈ ਆ ਛੇਤੀ ਚਾਹ।
ਹੁਣ ਜੋੜੂਗੀ ਲੀੜੇ ਤੇ ਪਤਾ ਲੱਗ ਜੂਗਾ। ਚਾਹ ਬਣਾਉਣ ਤੋਂ ਡਰਦੀ ਫਿਰਦੀ। ਆ ਲੈ ਲਾ, ਰੋਟੀ ਖਾਧੀ ਉਹਨਾਂ, ਭਾਂਡੇ ਵੀ ਉਵੇਂ ਪਏ, ਭਾਂਡੇ ਵੀ ਨਹੀਂ ਮਾਂਜੇ। ਆ ਗੋਟੀ ਅੰਤਰੀ ਸਾਰਾ ਦਿਨ ਹੱਥ 'ਚ ਫੜ ਛੱਡਣੀ, ਇਹ ਨਾ ਕਿਸੇ ਪਾਸੇ ਚੜੀ ਜਾਂਦੀ ਹੋਵੇ। ਫੈਸ਼ਨ ਸਾਰੀ ਉਮਰ ਨਹੀਂ ਸੂਤਰ ਆਉਂਦੀ। ਲੈ।
ਚਾਹ ਬਣਾਉਣ ਤੋਂ ਤੂੰ ਏਡੀ ਚਾਲੂ ਆ ਨਾ ਵੀ ਗੱਲਾਂ ਹੀ ਛੱਡ ਦੇ। ਮੈਨੂੰ ਕਿਤੇ ਚਾਹ ਨਾ ਬਣਾਉਣੀ ਪੈ ਜੇ। ਫੜ ਲੈਂਦੀ ਕੰਘੀ, ਜਿਉਂ ਬਹਿੰਦੀ ਬਾਹਰ, ਜਿਉਂ ਬਹਿੰਦੀ ਬਾਹਰ, ਬਸ ਬਾਹਰ ਹੀ ਬੈਠੀ ਰਹਿਣਾ ਇਹਨੇ। ਕਦੀ ਅੰਤਰਾ ਪੈਰਾਂ ਨੂੰ ਕਰੀਮਾਂ ਲਾ ਲਾ, ਕਦੀ ਕਿਤੇ ਕਰੀਮਾਂ ਲਾ ਲਾ, ਕਦੀ ਕਿਤੇ ਕਰੀਮਾਂ ਲਾ ਲਾ। ਕੁੱਤੀ ਨੂੰ ਕੀਤਾ ਸਾਨੂੰ ਤੇ ਗੁੱਸਾ ਕਰਦੀ ਤੇ ਮੈਨੂੰ ਕਹਿੰਦੀ, ਕੁੜੀ ਬੜੀ ਕੰਮ ਕਰਦੀ, ਕੁੜੀ ਐ, ਕੁੜੀ ਐ, ਉਹ ਸਵਾਹ ਕੁੜੀ ਐ। ਕੁੜੀ ਨਿਰੀ ਫੈਸ਼ਨਾਂ ਦੀ ਪੱਟੀ ਮੱਥੇ ਡੰਮ ਦਿੱਤੀ, ਬਹਿ ਗਿਆ ਬੇੜਾ ਵਿਚੋਲੇ ਦਾ। ਲੈ, ਇੱਥੇ ਕੁਰਸੀ ਤੇ ਜੋ ਇਕੱਠੀ ਹੋਈ ਬੈਠੀ ਆ ਤੇ ਰਜਾਈ ਲੈ ਆ, ਉਹਦੀ ਬੁੱਕਲ ਮਾਰ ਲਾ ਲਿਆ ਕੇ, ਤੇ ਲੀੜੇ ਵੇਖ ਲਾ ਵਿੱਚੇ ਹੀ ਪਏ ਆ। ਨਾ ਚਾਹ ਧਰੀ, ਨਾ ਕੱਪੜੇ ਜੋੜੇ, ਹੱਦ ਹੀ ਕਰਦੀ ਪੰਮੋ ਤੂੰ ਓਦਾਂ। ਫੇਰ ਕਹਿੰਦੀ ਮੇਰੇ ਨਾਲ ਲੜਦੀ, ਲੜਾਂ ਨਾ ਤੇ ਹੋਰ ਮੈਂ ਕੀ ਸਿਆਪਾ ਕਰਾਂ?
ਠੰਡ ਲੱਗੀ ਜਾਂਦੀ ਅੜੀਏ, ਮੈਂ ਆਖਦੀ ਚਾਹ ਪੀ ਕੇ।
ਤੇ ਠੰਡ ਲੱਗੀ, ਧੁੱਪੇ ਮਰ, ਛਾਵੇਂ ਬੈਠੀ।
ਧੁੱਪੇ ਤੈਨੂੰ ਆਖਦੀ ਬਹਿਣ, ਮੈਂ ਸਨਸਕਰੀਨ ਤੋਂ ਬਗੈਰ ਨਹੀਂ ਬਹਿੰਦੀ ਧੁੱਪੇ। ਉਹ ਤੇਰੇ ਕੋਲ
ਗੋਲੀ ਵੱਜੇ ਤੇਰੀ ਸਨਸਕਰੀਨ ਨੂੰ, ਹੈਂ? ਇੱਕ ਤਾਂ ਠੰਡ ਨਾਲ ਭਾਵੇਂ ਇੱਥੇ ਬੈਠੀ ਆਕੜ ਜੇ, ਕਰੀਮਾਂ ਨੂੰ ਨਾ ਕਿਤੇ ਲੋ ਲੱਗ ਜਾਂਦੀ ਹੋਵੇ ਤੇਰੀਆਂ ਨੂੰ।
ਸਾਰੀ ਚਮੜੀ ਖਰਾਬ ਹੋ ਜੂਗੀ, ਸਕਿਨ ਸਾਰੀ ਐਨ ਡੈਡ ਹੋ ਜਾਣੀ ਆ। ਪੂਰਾ ਸਨਸਕਰੀਨ ਨਹੀਂ ਰੱਖਦੀ ਕੋਲ।
ਆ ਤੂੰ ਕੱਪੜੇ ਤੇ ਜੋੜ ਦਿੰਦੀ, ਇੱਥੇ ਮੰਜਾ ਛਾਵੇਂ। ਸਕਿਨ ਨਾ ਤੇਰੀ ਡੈਡ ਹੋ ਜੇ, ਤੂੰ ਇੱਥੇ ਭਾਵੇਂ ਕੁਰਸੀ ਤੇ ਬੈਠੀ ਡੈਡ ਹੋ ਜੇ, ਕੁਰਸੀ ਤੇ ਬੈਠੀ ਭਾਵੇਂ ਇੱਥੇ ਡੈਡ ਹੋ ਜੇ, ਅੰਦਰ ਚੁੱਕ ਕੇ ਨਾ ਬਾਹਰ ਸੁੱਟਣੀ ਪਵੇ ਚੁੱਕ ਕੇ।
ਨਹੀਂ ਕੀ ਕਰਦਾ ਪਤਾ।
ਪਤਾ ਨਹੀਂ ਲੱਗਦਾ।
ਇੰਨੇ ਕੱਪੜੇ ਰੱਖੇ ਆ, ਚਾਹ ਪੀ ਕੇ ਤੇ ਫੇਰ ਕਰ ਲੈਂਦੇ ਆ।
ਧਰੀ ਆ ਚਾਹ, ਕੋਈ ਨਹੀਂ ਜਾਨ ਨਿਕਲਣ ਡਈ, ਬਣਨ ਤੇ ਟਾਈਮ ਲੱਗਣਾ ਵਾ। ਉਹ ਤੇ ਮੈਂ ਨਾ ਹੁਣ ਬਹਿ ਜਾ ਜਾ ਕੇ ਗੈਸ ਤੇ।
ਮੈਨੂੰ ਤਾਂ ਨੀਂਦ ਜਿਹੀ ਆਈ ਜਾਂਦੀ।
ਤੇ ਮੰਜੇ ਤੇ ਸੌਂ, ਇੱਥੇ ਜੋ ਕੁਰਸੀ ਤੇ ਇਕੱਠੀ ਹੋਈ ਜਾਨੀ, ਇੱਥੇ ਨੀਂਦ ਜ਼ਿਆਦੀ ਆਉਂਦੀ। ਕੱਪੜੇ ਵੀ ਨਹੀਂ ਜੋੜੇ, ਉਹ ਤਾਂ ਤੂੰ ਬਹੁਤ ਚਲਾਕ ਆ, ਮੈਂ ਤੇਰਾ ਇੱਕ ਹਿਸਾਬ ਲਾਇਆ।
ਠੰਡ ਲੱਗ ਦੱਸਣ ਤੇ ਡਈ, ਮੈਨੂੰ ਠੰਡ ਲੱਗੀ ਜਾਣ ਡਈ ਹੈ।
ਧੁੱਪੇ ਬਹਿ, ਧੁੱਪੇ।
ਧੁੱਪੇ ਨਹੀਂ ਬਹਿ ਸਕਦੀ ਮੈਂ, ਤੂੰ ਨਹੀਂ ਸਮਝ ਸਕਦੀ।
ਅਸੀਂ ਤੇ ਜਿੰਨਾ ਚਿਰ ਸੂਰਜ ਨੂੰ ਮੂੰਹ ਨਾ ਵਿਖਾਈਏ, ਕਿਤੇ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਤੇਰਾ ਨਿੱਘ ਨਹੀਂ ਆਉਂਦਾ। ਇਹ ਵੇਖ, ਕਾਲੀ ਹੁੰਦੀ ਏ। ਜਾ ਫਿਰ ਛਾਵੇਂ ਛਾਵੇਂ ਬਹਿਣਾ ਵਾ ਤੇ ਚਾਹ 'ਚ ਦੁੱਧ ਪਾਇਆ, ਮੈਂ ਜੋੜਨ ਡਈ ਕੱਪੜੇ।
ਮੈਂ ਤੈਨੂੰ ਦੱਸਣ ਡਈ, ਮੇਰਾ ਨਹੀਂ ਸਰੀਰ ਠੀਕ, ਮੇਰੇ ਤੋਂ ਨਹੀਂ ਤੁਰਿਆ ਜਾਣ ਡਿਆ, ਮੈਂ ਨਹੀਂ।
ਬਸ ਗੱਲ ਹੀ ਮੁੱਕਦੀ ਮੁਕਾਨ ਆ ਵੀ ਕੰਮ ਮੈਂ ਕੋਈ ਵੀ ਨਹੀਂ ਕਰਨਾਗਾ।
ਅੱਜ ਮੇਰਾ ਨਹੀਂ ਚਿੱਤ ਕਰਦਾ ਕੋਈ ਕੰਮ ਕਰਨ ਨੂੰ।
ਤੇ ਤੇਰਾ ਚਿੱਤ ਕਰਦਾ ਕਦੋਂ ਹੁੰਦਾ?
ਅੱਜ ਮੇਰਾ ਸਾਰਾ ਸਮਾਨ ਖਤਮ ਹੋਇਆ, ਮੇਰਾ ਮਨ ਨਹੀਂ ਠੀਕ ਮੇਰਾ।
ਬੀਬੀ ਨੇ ਤਾਂ ਬਿਮਾਰੀ ਪੈਣਾ ਘਟਿਆ ਹੋਣਾ ਵੀ ਲਾਉਣ ਪਾਉਣ ਨੂੰ ਨਹੀਂ ਕੁਛ ਹੈਗਾ। ਬਹਾਨਾ ਤੇ ਆਹ ਵਾ। ਉਹ ਤੇ ਜਿਹੜੀ ਲੇਂਬਾ ਪੋਚੀ ਦਿਨ ਰਾਤ ਕਰਨੀ।
ਸਵੇਰ ਵਾਸਤੇ ਬਿੰਦੀ ਹੈਗੀ ਆ, ਮੇਰੀ ਬਿੰਦੀ ਇਹੀ ਰਹਿ ਗਈ ਆ।
ਮੈਂ ਕਦੀ ਬਿੰਦੀਆਂ ਲਾਈਆਂ ਵੇਖੀਆਂ ਮੈਨੂੰ?
ਤੂੰ ਲਾਉਂਦੀ ਕੀ ਮੈਨੂੰ ਇਹ?
ਮੈਂ ਨਹੀਂ ਕੁਛ ਵੀ ਲਾਉਂਦੀ, ਮੈਂ ਤੇਰੇ ਵਾਂਗੂ ਕੁੱਤ ਖੁਣਾ ਨਹੀਂ ਕਰਦੀ। ਏਦਾਂ ਹੀ ਰਹੀਦਾ ਸਿੱਧੇ ਸਾਦੇ ਜੇ।
ਪਤਾ ਨਹੀਂ ਕੀ ਕਰਦੀ, ਕਾਹਦੀ ਬਣੀ ਹੈ।
ਬਣੀ ਲੋਹੇ ਦੀ। ਲੈਣਾ ਕੁਛ?
ਜਾ ਉੱਠ ਕੇ ਦੁੱਧ ਪਾ ਗਿਆ ਚਾਹ ਚ। ਉੱਠ ਪਾ, ਹਿੱਲ ਪਾ। ਐਡੀ ਤੇਰੀ ਅੰਤਰੀ ਦੇਹ ਤੇ ਧੀਆਂ ਦਾ ਤੂੰ ਨਾਂ ਨੀ ਲੈਂਦੀ। ਉਹਦੇ ਅੰਤਰੇ ਔਲਿਆਂ ਦੇ ਮੁਰੱਬੇ, ਗਾਜਰਾਂ ਦੇ ਮੁਰੱਬੇ, ਸੇਆਂ ਦੇ ਅੰਤਰੇ ਡੱਬੇ ਵੇਂਦੇ ਪਏ ਆ। ਜਾ ਉੱਠ ਪਾ, ਦੁੱਧ ਪਾਇਆ।
ਦੁੱਧ ਦੀ ਗੱਲ ਮੁਕਾ ਨਾ ਵੀ ਚਾਹ ਤੁਸੀਂ ਵੀ ਬਣਾਉਣੀ, ਉੱਥੇ ਕੀ ਆ ਕੇ ਲੱਗ ਪਈ ਨਹੀਂ। ਇਹਨਾਂ ਨੂੰ ਕੀ ਹੋਣ ਲੱਗਾ, ਐਵੇਂ ਗੰਢ ਦੇ ਕੇ ਤੇ ਰੱਖ ਲੂ, ਸਵੇਰੇ ਜੁੜ ਜਾਣਗੇ।
ਹਾਂ ਨੀ ਗੰਢ ਦੇ ਕੇ ਗੋਡੇ ਗੋਡੇ ਵੱਟ ਪੈ ਜਾਣੇ, ਮੁੜ ਕੇ ਪ੍ਰੈਸ ਕਰਨ ਲੱਗਿਆ ਵੀ ਤੇਰੇ ਮੋਢੇ ਬਾਹਾਂ ਦੁਖਦੀਆਂ, ਉਹ ਵੀ ਨਹੀਂ ਹੋਣੀਆਂ ਗੀਆਂ ਪ੍ਰੈਸ।
ਨਾ ਬਾਕੀ ਤੇ ਤੈਨੂੰ ਕੰਮ ਕਰਨਾ ਨਹੀਂ ਆਉਂਦਾ, ਤੈਨੂੰ ਇਹ ਪਤਾ ਵੀ ਕੱਪੜੇ ਪ੍ਰੈਸ ਕਰਕੇ ਘਰੇ ਪਾਉਣੇ।
ਮੇਰਾ ਕੰਮ ਤੇਰੇ ਪਿਛਲੇ ਘਰ ਜਾਂਦੇ, ਮੈਂ ਹੀ ਕਰਦੀ।
ਨਾ ਬਾਕੀ ਤੇ ਤੈਨੂੰ ਕਿਸੇ ਲਾਉਣ ਪਾਉਣ ਦਾ ਪਤਾ ਨਹੀਂ ਤੇ ਇਹਨਾਂ ਦਾ ਤੈਨੂੰ ਪਤਾ ਫਿਰ ਇਹ ਕਿਹੜੇ ਪਾਏ ਫੱਬਦੇ ਉੱਤੇ।
ਲੈ ਤੇ ਜੇ ਮੈਨੂੰ ਲਾਉਣ ਪਾਉਣ ਦਾ ਨਹੀਂ ਪਤਾ, ਇਹਦਾ ਮਤਲਬ ਵੀ ਮੈਨੂੰ ਕੰਮ ਦਾ ਨਹੀਂ ਪਤਾ। ਹੁਣ ਤੈਨੂੰ ਲਾਉਣ ਪਾਉਣ ਦਾ ਹੀ ਪਤਾ, ਕੰਮ ਦਾ ਤਾਂ ਨਹੀਂ ਨਾ ਕਿਸੇ ਗੱਲ ਦਾ ਪਤਾ ਹੈਗਾ। ਉਹ ਪਤਾ ਹੁਣ ਤੇਰਾ ਕਿਹੜਾ ਮੋਇਸਚਰਾਈਜ਼ਰ ਕੀ ਕੀ ਉਹ ਮੁੱਕਿਆ ਸੜਿਆ ਉਹ ਚਾਹੀਦਾ। ਆ ਕਿਤੇ ਦਵਾਈ ਦਵਾਈ ਗੋਲੀ ਗਾਲੀ ਖਾ ਲਾ, ਅੰਦਰ ਪਈ ਮੋਢਾ ਪੀੜ ਹੁੰਦਾ, ਇਹੋ ਜਿਹੇ ਪਖੰਡ ਨਹੀਂ ਚੱਲਣੇ। ਕੰਮ ਕਰਨਾ ਵਾ, ਇਹ ਮੋਢੇ ਤੇ ਤੇਰੇ ਸਾਰੀ ਉਮਰ ਦੁਖਦੇ ਹੀ ਰਹਿਣੇ। ਜਿੱਦਾਂ ਦੀ ਤੈਨੂੰ ਵਿਆਹ ਲਿਆਂਦੇ ਸਾਡੇ ਤੋਂ ਉਧਰ ਦੁਖਣ ਲੱਗ ਪਏ ਸੀ। ਉੱਠ ਪਾ, ਦੁੱਧ ਪਾਇਆ, ਮੁੰਡਾ ਆ ਗਿਆ ਨੇ ਚਾਹ ਪੀਣੀ ਆ।
ਤੇ ਸੱਸ ਤੋਂ ਨਾ ਕਰੇ।
ਹਜੇ ਵਿਚਾਰਾ ਇਹ ਵਿਆਹੁਣ ਵਾਲਾ, ਇੱਕ ਤੈਨੂੰ ਵਿਆਹ ਕੇ ਰੰਗ ਲਾ ਲਏ, ਹੁਣ ਉਹ ਪਤਾ ਨਹੀਂ ਕਿਹੋ ਜਿਹੀ ਆਉਣੀ, ਉਹ ਖਰੇ ਤੇਥੋਂ ਵੀ ਸਿਰਾ ਆ ਜਾਣੀ।
ਮੈਂ ਨਹੀਂ ਤੇਰੇ ਵਰਗੀ।
ਪਤਾ ਨਹੀਂ ਜੇ ਮੇਰੇ ਵਰਗੀ ਆ ਜਾਏ ਤੇ ਹੋਰ ਕੀ ਚਾਹੀਦਾ, ਘਰ ਦਾ ਕੰਮ ਤੇ ਕਰੂਗੀ, ਤੇਰੇ ਵਾਂਗੂ ਕੁਰਸੀਆਂ ਮੱਲ ਕੇ ਤਾਂ ਨਾ ਬਹੂਗੀ।
ਆ ਬਸ ਕੰਮ ਹੀ ਕਰਦੇ ਰਹੋ ਸਾਰੀ ਉਮਰ, ਹੋਰ ਨਾ ਕੱਖ ਵੇਖਿਓ ਨਾ।
ਤੇ ਕੰਮ ਹੀ ਕਰਨੇ ਆ।
ਜ਼ਮਾਨਾ ਕਿਹਨੂੰ ਚੱਲਣ ਦਿਆ, ਸੰਨ ਕਿਹੜੀ ਚੱਲਣ ਦੀ, 2024 ਚੱਲਣ ਦਿਆ ਵਾ, ਕੁਝ ਉਹਦੇ ਹਿਸਾਬ ਨਾਲ ਹੀ ਬਦਲ ਜੋ।
ਤੇ ਨਹੀਂ ਤੇ 2024 ਕੀ ਆਂਦਾ ਵੀ ਕੰਮ ਹੀ ਨਾ ਕਰੋ।
ਤੁਹਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ ਤੁਸੀਂ ਤੇ ਮੈਂ ਨਹੀਂ ਪਤਾ ਨਹੀਂ ਕਿਹੜੇ 1999 ਸੰਨ ਤੇ ਆ ਗਏ ਪੁਰਾਣੇ।
ਆਹੋ ਕਿ ਤੂੰ ਹੀ ਆ ਗਈ ਅੱਜ ਦੀ ਕਿ ਦੂਜੀ 99 ਦੀ ਆ। ਮੈਂ ਤੇ ਹੁਣ ਜਿਹੜੀ ਦੂਜੀ ਆਉਣੀ, ਮੈਂ ਤਾਂ ਚੰਗੀ ਪੁੱਛ ਪੜਤਾਲ ਕਰਨੀ ਕਿ ਤੇਰੇ ਵਰਗਾ ਉਹ ਵੀ ਉਂਤਰਾ ਡੋਨ ਮੱਥਾ ਇੱਥੇ ਲਿਆ ਕੇ ਨਾ ਬਾਦਾ ਕਿਤੇ ਦੁਖੀ ਹੋਈ।
ਨਾ ਹੁਣ ਨਹੀਂ ਤੁਹਾਨੂੰ ਉਹ ਲੱਭਣੀ ਜਿਹੜੀ ਤੁਸੀਂ ਆਪਣੇ ਵਰਗੀ ਭਾਲਦੀ ਆ, ਉਹ ਨਹੀਂ ਤੁਹਾਨੂੰ ਲੱਭਣੀ ਹੁਣ। ਹੁਣ ਗਾਂਹ ਦੇ ਜ਼ਮਾਨੇ ਨਾਲ ਚੱਲੋ, ਜ਼ਮਾਨਾ ਵੇਖੋ ਕਿਹਨੂੰ ਜਾਣਦੇ ਲੋਕਾਂ ਦੇ।
ਕਿਉਂ ਨਹੀਂ ਲੱਭਣੀ, ਵੇਖੀ ਲੱਭ ਕੇ ਵਿਖਾਉਂਗੀ। ਐਦਾਂ ਐਦਾਂ ਬੋਲਣ ਲੱਗੀ ਤੇਰਾ ਕੱਖ ਨਹੀਂ ਦੁਖਦਾ, ਓਦਾਂ ਤੇਰਾ ਕਦੀ ਕੁਛ ਦੁਖਦਾ ਤੇ ਕਦੀ ਤੇਰਾ ਕੁਛ ਦੁਖਦਾ।
ਉਹ ਮੈਂ ਕਿਹੜਾ ਆਖਿਆ ਮੇਰਾ ਮੂੰਹ ਦੁਖਦਾ, ਮੈਂ ਤਾਂ ਮੋਢਾ ਆਖਣ ਨਹੀਂ ਦੁਖਦਾ।
ਜਾ ਭੈਣਾ, ਵਿਚਾਰਾ ਆਇਆ, ਉਹਨੇ ਚਾਹ ਪੀਣੀ, ਜਾ ਚੱਲ ਜਾ ਦੁੱਧ ਪਾਇਆ। ਤੇਰਾ ਤਾਂ ਤੂੰ ਤਾਂ ਕੰਮ ਤੇ ਘਲਾਇਆ, ਪਤਾ ਵੀ ਉਹਨੇ ਸ਼ਾਮਾਂ ਨੂੰ ਆਉਣਾ।
ਵੇਖੋ ਲਾਈ ਜਾਂਦੇ ਰਹਿੰਦੇ, ਧੋਈ ਜਾਂਦੇ ਰਹਿੰਦੇ। ਇਹਦੇ ਵਿੱਚ ਮੇਰਾ ਇੱਕ ਹੀ ਸੂਟ ਹੈਗਾ ਪਹਿਲਾਂ, ਸਾਰੇ ਲਾਹ ਲਾਹ ਕੇ ਧੋ ਧੋ ਕੇ ਸਾਰਾ ਟੱਬਰ ਪਤਾ ਨਹੀਂ ਕਾਹਦਾ ਬਣਿਆ।
ਤੇ ਆਹ ਕੀ ਦਾ ਆਹ ਫਰਾਕੂ ਕੀ ਦਾ ਤੇਰਾ ਹੀ ਆ, ਇਹ ਗਰਾਰੇ ਤੂੰ ਹੀ ਪਾਉਣੀ, ਮੈਂ ਤਾਂ ਨਹੀਂ ਪਾਉਂਦੀ, ਨਹੀਂ ਪਾਉਂਦੀ। ਆ ਫਰਾਕਾਂ ਤੇਰੀਆਂ ਹੀ ਨੇ, ਵੰਨ ਸਨੇ, ਕਦੀ ਚਾਕਾਂ ਵਾਲੀਆਂ, ਕਦੀ ਮਰੇਲਾ ਕਾਟ ਤੇ ਕਦੀ ਫਲਾਨਾ ਕਾਟ ਤੇ ਕਦੀ ਢਿਮਕੜਾ ਕਾਟ।
ਕਿੰਨਾ ਕਿੰਨਾ ਖਰਚਾ ਖਰਚਾ ਹੀ ਰੱਖਿਆ ਇੱਕ ਬਸ, ਧੋਈ ਜਾਓ ਕਰੀ ਜਾਓ।
ਹਾਂ
ਇਸੇ ਨੂੰ ਕੰਮ ਕਹਿੰਦੇ ਨੇ, ਇਹੀ ਕੰਮ ਹੁੰਦਾ ਵਾ।
ਇਹ ਕੰਮ ਨਹੀਂ ਆ, ਧੋਤੇ ਤੇ ਲੀੜੇ ਸਾਹਮਣੇ ਨਹੀਂ ਤਾਰ ਤੇ ਪਏ ਰਹਿਣ।
ਰੋਜ਼ ਨਾਲ ਨਹਾ ਲਿਆ, ਰੋਜ਼ ਧੋ ਲਿਆ, ਰੋਜ਼ ਨਹਾ ਲਿਆ, ਉਹਨਾਂ ਨੂੰ ਧੋਈ ਗਏ, ਬਸ ਵੀ ਅਸੀਂ ਕੰਮ ਲੱਗੇ ਸੀ, ਕੰਮ ਬੜਾ ਕਰਦੇ ਸੀ।
ਲੈ ਲੈ। ਜਾ ਪਾਇਆ ਚਾਹ, ਉੱਠ ਪਾ।
ਖਾ ਕੇ ਹੀ ਛੱਡਣਾ। ਅੰਦਰ ਜਾ ਕੇ ਪੈਣੀ ਇਹਦੇ ਸਾਹਮਣੇ ਨਹੀਂ ਫਾਇਦਾ ਕੋਈ ਫਾਇਦਾ।
ਚਾਹ 'ਚ ਦੁੱਧ ਪਾ ਦੇ, ਚਾਹ ਬਣਾ ਕੇ ਤੇ ਬਾਹਰ ਲੈ ਆ।
ਲੋਸ਼ਨ ਦੇ ਦੇ ਮੇਰੇ ਤੇਲ ਦੇ ਵਿੱਚ।
ਅੱਛਾ, ਸ਼ੁਕਰ ਕਿਤੇ ਅੱਜ ਇਸ ਬਹਾਨੇ ਅੰਦਰ ਤੇ ਰੱਖ ਲੇਗੀ, ਓਦਾਂ ਤੇ ਅੰਤਰੀ ਬਾਹਰ ਹੀ ਰੁਲਦੀ ਫਿਰਦੀ ਵਿਚਾਰੀ। ਚਾਹ ਲੈ ਕੱਪਾਂ 'ਚ ਪਾ ਕੇ ਮਿੰਟੋ ਮਿੰਟ। ਤੂੰ ਤੇ ਪਖੰਡ ਫੜ ਲਿਆ, ਕਦੀ ਤੇਰਾ ਕੁਛ ਦੁਖਦਾ। ਅੰਤਰਾ ਵੇ ਕਿੱਡੀ ਫਰਾਕ, ਅੰਤਰਾ ਮੈਨੂੰ ਲੱਗਦਾ ਜਿੰਨਾ ਕੱਪੜਾ ਸਾਰਾ ਇੱਥੇ ਹੀ ਲਾ ਦਿੱਤਾ। ਚੱਜ ਦਾ ਸੂਟ ਸਲਵਾਰ ਬੰਦਾ ਸਵਾਉਂਦਾ ਤੇ ਪਾਉਂਦਾ। ਪਖੰਡ ਫੜਿਆ। ਨੀ ਇਹ ਕੱਪੜੇ ਨਾਲ ਰਖਾ ਦੇ ਮੇਰੇ, ਉਰੇ ਆ। ਨੀ ਪੰਮੋ। ਤੇ ਮੈਂ ਕੋ ਜਿਆ ਵਿਆਹੁਣ ਵਾਲਾ ਵਾ।
ਤੇ ਦੱਸ ਕੀ ਗੱਲ, ਗਾਡਰ ਨਾਲ ਰੱਸਾ ਪਾ ਕੇ ਫਾਹ ਦੇ ਦੇ ਮੈਨੂੰ, ਨਹੀਂ ਬਹਿਣ ਦੇਣਾ।
ਆ ਵੇਖ ਲੈ, ਚਾਹ ਪੀਣ ਆਏ ਕੰਮ ਕਰਨ ਤੇ ਤੇਰੇ ਕੋਲ ਇਹ ਨਹੀਂ ਘੁੱਟ ਚਾਹ ਨਹੀਂ ਬਣੀ ਤੇਰੇ ਕੋਲੋਂ।
ਤੇ ਤੁਸੀਂ ਕੀ ਕਰਨ ਗਏ? ਹੁਣ ਤਾਂ ਸਾਰੇ ਕੱਪੜੇ ਤੇ ਮੈਂ ਜੋੜ
ਉੱਠ ਕੇ ਚੱਲ ਕੱਪੜੇ ਰੱਖ, ਚੱਲ ਦੁੱਧ ਦੱਧ ਪਾਈਏ ਚਾਹ 'ਚ। ਚੱਲ ਫੜ, ਮਿੰਟ ਮਾਰ।
ਨਾ ਉੱਥੇ ਡੋਹਣਾ ਰੋੜ੍ਹਨਾ ਚਾਹ 'ਚ। ਹੈਂ? ਦੁੱਧ ਗਲਾਸੀ ਨਾਲ ਪਾਉਣਾ ਕਿ
ਲੀੜੇ ਖਿਲਾਰ ਨਾ ਦੇਵੀਂ, ਐਵੇਂ ਅੱਕੀ ਸੜੀ ਫਿਰਦੀ ਆ।
ਮੈਂ ਤੇ ਨੌਕਰ ਬਣਾ ਕੇ ਰੱਖਿਆ ਮੈਨੂੰ ਆਪਣੇ ਵਾਸਤੇ। ਮਗਰ ਮਗਰ ਤੁਰੀ ਆ।
ਹੁਣ ਮੋਢਾ ਹੋਇਆ ਕਿ ਨਹੀਂ ਸਹੀ? ਕੰਮ ਕਰੋ, ਆਪੇ ਮੋਢੇ ਸਹੀ ਹੋ ਜਾਣਗੇ।
ਚਾਹ ਵੀ ਛੇਤੀ ਰਿੱਝਦੀ ਨਹੀਂ। ਜੇ ਮੈਂ ਉਹਤੇ ਅੱਗ ਬਾਲਾਂ ਤਾਂ ਵੀ ਹਾਏ ਸਿਲੰਡਰ 'ਚ ਪੂਰਾ ਉਹਤੇ ਛੇਤੀ ਹੋ ਜਾਂਦੀ। ਹੁਣ ਅੰਦਰ ਠੰਡ ਲੱਗਣ ਡਈ, ਮੈਂ ਆਖਿਆ ਵੀ ਮੈਨੂੰ ਜ਼ੁਕਾਮ ਹੋਇਆ। ਨਾ ਚਾਹ ਨੂੰ ਛੇਤੀ ਉਬਾਲ ਆਵੇ, ਨਾ ਮੇਰੀ ਜਾਨ ਟੁੱਟਦੀ। ਪਤਾ ਨਹੀਂ ਚਾਰ ਵਾਲੀ ਚਾਹ ਦਿਹਾੜੀ ਦੀ ਪੀ ਲੈਂਦੀ, ਉਹਨਾਂ ਦੇ ਬਹਾਨੇ ਨਾਲ ਚਾਹ ਬਣਾ ਲਿਆ, ਚਾਹ ਲਿਆ, ਚਾਹ ਲਿਆ ਬਸ। ਇਹਦਾ ਵੀ ਇੱਕ ਤੇ ਇਹਦੇ ਹੱਥਾਂ ਨੂੰ ਪਤਾ ਨਹੀਂ ਕੀ ਲੱਗਾ, ਇਹਦਾ ਵੀ ਕੁੰਡਾ ਤੋੜਤਾ।
ਨੀ ਚਾਹ ਲੈ ਆ, ਹੁਣ ਅੱਧੀ ਰਾਤ ਹੁੰਦੇ ਸਬਜ਼ੀ ਨਹੀਂ ਧਰਨੀ?
ਹੁਣ ਕੱਚਾ ਪਾਣੀ ਲੈ ਆਵਾਂ? ਇੱਕ ਤੇ ਚਾਰ ਵਾਰੀ ਦਿਹਾੜੀ ਦੀ ਇਹਨੂੰ ਚਾਹ ਚਾਹੀਦੀ, ਪਹਿਲਾਂ ਨਸ਼ਾ ਚਾਹੀਦਾ, ਫੇਰ ਗਾੜੀ ਕੰਮ ਹੀ ਕਰੂ।
ਤੂੰ ਨਾ ਬਹੁਤ ਹੀ ਬੋਲਣ ਲੱਗ ਪਈ ਐ।
ਤਾਲਾ ਲਾ ਦੇ। ਮੂਣੀ ਕਿੱਥੇ ਆ ਹੁਣ?
ਜਾਂਦੀ ਆ ਭੰਨਣੇ ਸਾਰੇ।
ਭੁੱਲੀ ਜਾ, ਮੇਰੀ ਸਿਹਤ ਤੇ ਨਹੀਂ ਕੋਈ ਅਸਰ। ਖਾ ਲੈਂਦੀ, ਪੀ ਲੈਂਦੀ ਚਾਹ, ਖਾ ਲੈਂਦੀ ਚਾਰ ਫੁਲਕੇ, ਬਸ ਬਸ ਬੋਲਣ ਤੇ ਟੱਕ ਰੱਖ। ਨਾ ਬਹਿਣਾ, ਨਾ ਕਿਸੇ ਨੂੰ ਬਹਿਣ ਦੇਣਾ। ਲੈ ਜਾਣੀ ਕੱਚੀ ਪੱਕੀ। ਗੁਣ ਤੇ ਇਹਨੇ ਪਾਉਣਾ ਨਹੀਂ, ਭਾਵੇਂ ਇਹਨੂੰ ਪੱਕੀ ਪਿਆ ਲਓ, ਭਾਵੇਂ ਕੱਚੀ ਪਿਆ ਲਓ। ਪੱਕੀ ਫਿਰ ਵੀ ਮੇਰੀ ਵਿੱਚ ਜੋ ਉਹਨੇ ਪਾ ਦਿੰਦੀ ਭੋਰਾ। ਬਾਕੀ ਸਾਰੀ ਆ ਵੀ ਰੇੜ੍ਹ ਲੈਂਦੀ ਮੇਰੀ ਚਾਹ ਵੀ।
ਲੈ, ਇਹਦਾ ਗਵਾਂਢੀਆਂ ਦੇ ਨਿਆਣੇ ਖਿਡਾਉਣ ਚੰਗੀ ਭਲੀ।
ਆ ਨੱਚ ਲੈ, ਆ ਜਾ ਨੱਚ ਲੈ।
ਨਹੀਂ, ਤੁਸੀਂ ਉਹ ਨਿਆਣੇ, ਤੁਸੀਂ ਬੜੇ ਸ਼ੇਰ ਰਹਿੰਦੇ ਆ। ਡੀਜੇ ਲੱਗੇ ਹੋਣ ਜਾਂ ਕਿਸੇ ਘਰ ਵਿਆਹ ਆ ਜੇ, ਬਸ ਨੱਚਣ ਭੁੜਕਣ ਨੂੰ ਤੇ ਬੜੇ ਤਿਆਰ ਰਹਿੰਦੇ।
ਹਾਏ ਹਾਏ ਨੀ, ਫਿਰ ਕੀ ਮਾਸਾ ਨਿਆਣੀ ਕੀ, ਫਿਰ ਕੀ ਜਿਹੜਾ ਨਾ ਮਾੜਾ ਹੱਸ ਖੇਡ ਲਿਆ ਤੇ ਕਿਤੇ ਸੜ ਕੇ ਕੋਲਾ ਹੀ ਹੋ ਗਈ ਏ। ਚਾਹ ਚ ਬਣਾਉਣੀ ਪੈ ਗਈ ਤੈਨੂੰ।
ਜਦੋਂ ਮੈਂ ਇਹਨੂੰ ਬਹਿ ਜਾਂਦੀ ਉਦੋਂ ਤੁਸੀਂ ਸੜ ਕੇ ਕੋਲਾ ਹੋ ਜਾਂਦੇ ਆ।
ਤੇ ਤੈਨੂੰ ਤਾਂ ਚੰਗਾ ਲੈ ਨੀ ਭੈਣਾ, ਦੋ ਘੁੱਟਾਂ ਵਿੱਚ ਚਾਹ।
ਫੜ ਲਓ ਚਾਹ।
ਚੰਗੀ ਭਲੀ ਆਖਿਆ ਸੀ ਕੌਲੇ ਚ ਮੇਰੀ ਚਾਹ ਲਿਆਵੀਂ। ਹਾਂ ਪੁੱਤ, ਮੈਨੂੰ ਤੇ ਆਪ ਮਸਾਂ ਮਿਲਦੀ ਤੈਨੂੰ ਕਿੱਥੋਂ ਦੇਦਾ।
ਹਾਂ, ਨੱਚ ਲੈ, ਜਿਹੜੀ ਆਦਤ ਪਾਈ ਉਹਨੂੰ। ਨਾਲ ਉਹਨਾਂ ਨੇ ਗੋਗ ਨਾਲ ਆਖਣਾ ਸਾਡੀ ਕੁੜੀ ਨੂੰ ਵੀ ਪੁੱਠੀ ਆਦਤ ਪਾਈ ਆ। ਮੈਂ ਤਾਂ ਕਹਿਣਾ ਇਹਦੀ ਲੱਗੀ ਰਹਿੰਦੀ ਤੂੰ ਲੈ ਕੇ ਨੱਚਣ। ਜੇ ਮੇਰੀ ਆਪ ਨੂੰ ਆਖਣ ਉਦੋਂ ਦੀ ਨਹੀਂ।
ਨਿਆਣਿਆਂ ਨਾਲ ਨੀ ਸਲੀਕਾ ਕਰੀਦਾ ਹੁੰਦਾ, ਮੋਹ ਤੇ ਰੱਖੀਦਾ ਵਾ। ਕੱਲ ਤੇਰੇ ਨਾਲ ਕੌਣ ਕਰੂਗਾ ਜੇ ਤੂੰ ਨਹੀਂ ਕਰਨਾ ਕਿਸੇ ਨਾਲ ਤੇ।
ਨੱਚਣ ਨੂੰ ਆਂਦੇ ਸਾਰੇ ਕਿ ਨੱਚੋ, ਇਹ ਬਹੁਤ ਹੁੰਦਾ ਵਾ।